ਪਸ਼ੂਆਂ ਦਾ ਮੁੱਦਾ ਦੇਸ਼ ਭਰ ਦੇ ਵਿੱਚ ਗਰਮਾਇਆ ਹੋਇਆ ਹੈ ਤੇ supreme court ਦੇ ਵੱਲੋਂ ਇਸ ਨੂੰ ਲੈ ਕੇ ਵੱਡਾ ਫੈਸਲਾ ਕਰ ਦਿੱਤਾ ਗਿਆ ਹੈ। supreme court ਦੇ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਹਾਈਵੇ ਅਤੇ ਸੜਕਾਂ ਤੋਂ ਅਵਾਰਾ ਪਸ਼ੂਆਂ ਨੂੰ ਤੁਰੰਤ ਹਟਾਇਆ ਜਾਵੇ। supreme court ਨੇ N H A I ਨੂੰ ਇਹ ਹੁਕਮ ਦਿੱਤੇ ਨੇ ਕਿ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਅਤੇ ਜਿੰਨੇ ਵੀ ਹਾਈਵੇਜ਼ ਨੇ ਉਹਨਾਂ ਤੋਂ ਹਟਾਇਆ ਜਾਵੇ। National Highway Authority of India ਨੂੰ supreme court ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ। ਅਵਾਰਾ ਕੁੱਤਿਆਂ ਦੇ ਮਾਮਲੇ ਦੇ ਵਿੱਚ ਵੀ supreme court ਦੇ ਵੱਲੋਂ ਰਿਪੋਰਟ ਮੰਗੀ ਗਈ ਹੈ ਕਿ ਸਾਰੇ ਸੂਬੇ ਹੁਣ ਤੱਕ ਕੀ ਕੁਝ ਕੀਤਾ ਗਿਆ ਹੈ ਉਸ ਦੀ ਇੱਕ ਰਿਪੋਰਟ ਦਾਖਲ ਕਰਨ। ਸਾਰੇ ਮੁੱਖ ਸਕੱਤਰਾਂ ਨੂੰ ਵੀ ਰਿਪੋਰਟ ਦਾਖਲ ਕਰਨ ਲਈ ਕਿਹਾ ਗਿਆ। ਅੱਠ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਲਾਪਰਵਾਹੀ ਹੋਣ ਤੇ ਸਖਤ ਕਾਰਵਾਈ ਦੀ ਵੀ ਗੱਲ supreme court ਦੇ ਵੱਲੋਂ ਆਖੀ ਗਈ ਹੈ। ਚਾਹੇ ਅਵਾਰਾ ਪਸ਼ੂਆਂ ਦੀ ਗੱਲ ਹੋਵੇ, ਅਵਾਰਾ ਕੁੱਤਿਆਂ ਦੀ ਗੱਲ ਹੋਵੇ, ਇਸ ਨੂੰ ਲੈ ਕੇ supreme court ਬੇਹੱਦ ਸਖਤ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਹੋਵੇ, ਦੇਸ਼ ਦੇ ਵਿੱਚ ਹੋਵੇ, ਅਵਾਰਾ ਪਸ਼ੂ ਤੁਹਾਨੂੰ ਆਮ ਹੀ ਸੜਕਾਂ ਤੇ ਘੁੰਮਦੇ ਦਿਖਾਈ ਦੇਣਗੇ। ਈਵਨ ਕਿ ਜਿਹੜੇ ਨੈਸ਼ਨਲ ਹਾਈਵੇ ਨੇ, ਜਿੱਥੇ ਆਲੇ ਦੁਆਲੇ ਰੇਲਿੰਗ ਲੱਗੀ ਹੁੰਦੀ ਹੈ, ਉਹਨਾਂ ਹਾਈਵੇਜ਼ ਦੇ ਉੱਤੇ ਵੀ ਅਵਾਰਾ ਪਸ਼ੂ ਨੇ, ਜਿਸ ਕਰਕੇ ਹਾਦਸੇ ਵਾਪਰਦੇ ਨੇ। ਤੇ ਹੁਣ supreme court ਸਖਤ ਹੈ। National Highway Authority of India ਨੂੰ ਇਹ ਹੁਕਮ ਦਿੱਤੇ ਗਏ ਨੇ ਕਿ ਜਿੰਨੇ ਵੀ ਅਵਾਰਾ ਪਸ਼ੂ ਨੇ ਹਾਈਵੇਜ਼ ਦੇ ਉੱਤੇ, ਨੈਸ਼ਨਲ ਹਾਈਵੇਜ਼ ਦੇ ਉੱਤੇ, ਸੜਕਾਂ ਦੇ ਉੱਤੇ, ਉਹਨਾਂ ਨੂੰ ਤੁਰੰਤ ਹਟਾਇਆ ਜਾਵੇ। ਤੇ ਇਸ ਵੇਲੇ ਜਤਿਨ ਸ਼ਰਮਾ ਮੇਰੇ ਸਹਿਯੋਗੀ ਪਠਾਨਕੋਟ ਤੋਂ ਲਾਈਵ ਜੁੜੇ ਹੋਏ ਨੇ। ਜਤਿਨ, ਕੀ ਕੁਝ ਇਸ ਵੇਲੇ ਅਸਰ ਨਜ਼ਰ ਆ ਰਿਹਾ ਹੈ, ਕਿਉਂਕਿ ਦੇਸ਼ ਭਰ ਦੇ ਵਿੱਚ ਅਵਾਰਾ ਪਸ਼ੂਆਂ ਦੀ ਬਹੁਤਾਤ ਹੈ, ਹਾਦਸੇ ਵਾਪਰਦੇ ਨੇ ਤੇ supreme court ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ ਕਿ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾਇਆ ਜਾਵੇ?
ਜੀ ਰਵਨੀਤ, ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨ ਵੀ ਪਠਾਨਕੋਟ ਦੀ ਗੱਲ ਕਰੀਏ ਤੇ ਪਠਾਨਕੋਟ ਵਿੱਚ ਵੀ ਕਈ ਅਜਿਹੇ ਹਾਦਸੇ ਵਾਪਰੇ ਜਿਸ ਦੇ ਵਿੱਚ ਕਈ ਲੋਕਾਂ ਨੂੰ ਭਾਰੀ ਨੁਕਸਾਨ ਹੋਇਆ, ਕਈ ਲੋਕ ਘਾਇਲ ਹੋ ਗਏ। ਤੇ ਲਗਾਤਾਰ ਇਹ ਜਿਵੇਂ supreme court ਨੇ ਪਹਿਲਾਂ ਇਹ ਸਾਰੇ ਮਾਮਲੇ ਵਿੱਚ ਦਖਲ ਦਿੱਤਾ, ਵੱਖ-ਵੱਖ ਲੋਕਾਂ ਦੇ ਪ੍ਰਤੀਕਰਮ ਸਾਹਮਣੇ ਆਉਂਦੇ ਸੀ। ਕੁਝ ਲੋਕ ਇਹਨਾਂ ਦੇ ਹੱਕ ਦੇ ਵਿੱਚ ਨਜ਼ਰ ਆਉਂਦੇ ਸੀ ਅਤੇ ਕੁਝ ਲੋਕ supreme court ਦੇ ਫੈਸਲੇ ਦੇ ਵਿੱਚ ਜਿਹੜਾ ਵਿਰੋਧ ਵਿੱਚ ਨਜ਼ਰ ਆਉਂਦੇ ਸੀ। ਮੈਂ ਇਸ ਵੇਲੇ ਪਠਾਨਕੋਟ ਦੇ ਇੱਕ ਸ਼ੈਲਟਰ ਹਾਊਸ ਦੇ ਵਿੱਚ ਖੜਾ, ਇਹ ਡੋਗ ਸ਼ੈਲਟਰ ਹਾਊਸ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੇਸਹਾਰਾ ਜਾਨਵਰ ਹੈਗੇ ਆ, ਬੇਸਹਾਰਾ ਕੁੱਤੇ ਹੈਗੇ ਆ, ਉਹ ਰੱਖੇ ਹੋਏ ਆ। ਮੇਰੇ ਨਾਲ ਉਹ ਸ਼ੈਲਟਰ ਦੇ ਜਿਹੜੇ ਓਨਰ ਹੈਗੇ ਉਹ ਵੀ ਹੈਗੇ। ਮੈਮ, ਤੁਸੀਂ ਵੱਡੀ ਗਿਣਤੀ ਵਿੱਚ ਇੱਥੇ ਰੱਖੇ ਹੋਏ, ਅੱਜ supreme court ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ?
supreme court ਨੇ ਫੈਸਲਾ ਇੱਕ ਤਰ੍ਹਾਂ ਦੀ ਲੋਕਾਂ ਦੀ ਆਜ਼ਾਦੀ ਦੇ ਖਿਲਾਫ ਹੈ, ਕਿਉਂਕਿ ਹਮੇਸ਼ਾ ਫੈਸਲਾ ਉਦੋਂ ਹੀ ਮੰਨਿਆ ਜਾਂਦਾ ਹੈ ਜਦੋਂ ਦੋਵਾਂ ਦੋਨੋਂ ਪੱਖਾਂ ਦੀ ਗੱਲ ਸੁਣੀ ਜਾਏ। ਇੱਕ ਤਰਫ ਹੈ ਡੌਗ ਹੇਟਰਸ, ਇੱਕ ਤਰਫ ਹੈ ਇਹਨਾਂ ਨੂੰ ਪਿਆਰ ਕਰਨ ਵਾਲੇ। ਜੇ ਤੁਸੀਂ ਸਿਰਫ ਡੌਗ ਹੇਟਰਸ ਦੀ ਗੱਲ ਸੁਣ ਕੇ, ਐਨੀਮਲ ਹੇਟਰਸ ਦੀ ਗੱਲ ਸੁਣ ਕੇ ਫੈਸਲਾ ਦੇ ਦਿੱਤਾ, ਤੇ ਇਹ ਫੈਸਲਾ ਬਿਲਕੁਲ ਵਾਜਿਬ ਨਹੀਂ ਹੈ, ਕਿਉਂਕਿ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਨੇ ਉਹ ਵੀ ਕਾਫੀ ਤਾਦਾਦ ਦੇ, ਤੇ ਫਿਰ ਉਹਨਾਂ ਦੇ ਓਪੀਨੀਅਨ ਉਹਨਾਂ ਦੀ ਕਿਉਂ ਨਹੀਂ ਸੁਣੀ ਗਈ? ਉਹ ਸੁਣਨਗੇ, ਉਸ ਤੋਂ ਬਾਅਦ ਹੀ ਜਿਹੜਾ ਫੈਸਲਾ supreme court ਨੂੰ ਲੈਣਾ ਚਾਹੀਦਾ। supreme court ਇੰਨੀ ਵੱਡੀ ਅਦਾਲਤ ਹੈ, ਮੈਨੂੰ ਸਮਝ ਨਹੀਂ ਆਉਂਦਾ ਕਿ ਉੱਥੋਂ ਦਾ ਜਿਹੜਾ ਜੱਜ ਹੈ, ਜਿਹਨੇ ਫੈਸਲਾ ਦਿੱਤਾ ਵਨ ਸਾਈਡਡ, ਇਹ ਕਿਸ ਤਰ੍ਹਾਂ ਕਰ ਸਕਦਾ? ਇਹ ਇੱਕ ਤਰ੍ਹਾਂ ਦੀ ਮਤਲਬ ਤਾਨਾਸ਼ਾਹੀ ਹੈ ਜੋ ਸਾਨੂੰ ਕਦੀ ਵੀ ਮਨਜ਼ੂਰ ਨਹੀਂ।
ਹਾਦਸੇ ਵੀ ਤੇ ਹੁੰਦੇ ਪਏ ਆ, ਲੋਕਾਂ ਦੀ ਜਾਨਾਂ ਜਾ ਰਹੀਆਂ।
ਬਿਲਕੁਲ ਹਾਦਸੇ ਹੁੰਦੇ ਆ, ਪਰ ਹਾਦਸਿਆਂ ਦੇ ਤੁਸੀਂ ਇਹ ਕਦੀ ਦੇਖਿਆ, ਉਹਦੇ ਰੂਟਸ ਤੱਕ ਜਾ ਕੇ ਦੇਖੋ ਕਿ ਕਿੰਨੇ ਇਹ ਜਾਨਵਰ ਨੇ ਜਿਹੜੇ ਲੋਕੀ ਆਪਾਂ ਹੀ ਇਹ ਹਾਦਸਿਆਂ ਦੇ ਦੋਸ਼ੀ ਨੇ। ਆਪਾਂ ਆਪਣੇ ਘਰ ਗਾਈਆਂ ਮੱਝਾਂ ਰੱਖਦੇ ਆ, ਉਹਨਾਂ ਦਾ ਦੁੱਧ ਕੱਢ ਦਿੰਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਪੱਠੇ ਨਹੀਂ ਪਾਉਂਦੇ, ਉਹਨਾਂ ਨੂੰ ਚੁਗਣ ਵਾਸਤੇ ਸੜਕਾਂ ਤੇ ਭੇਜ ਦਿੰਦੇ ਆ। ਮੇਜਰ ਜਿਹੜੇ ਹਾਦਸੇ ਨੇ ਉਹ ਗਾਈਆਂ ਕਰਕੇ ਹੁੰਦੇ ਨੇ, ਮੱਝਾਂ ਕਰਕੇ ਹੁੰਦੇ, ਕਿਉਂਕਿ ਉਹ ਬਹੁਤ ਵੱਡੇ ਜਾਨਵਰ ਨੇ, ਸੜਕਾਂ ਦੇ ਵਿੱਚ ਆ ਜਾਂਦੇ ਨੇ ਵਿਚਾਰੇ, ਜਿਹਦੇ 'ਚ ਉਹਨਾਂ ਦਾ ਕੋਈ ਦੋਸ਼ ਨਹੀਂ, ਇਨਸਾਨਾਂ ਦਾ ਹੀ ਦੋਸ਼ ਹੈ, ਪਰ ਉਹਦੇ 'ਚ ਵੀ ਵਿਚਾਰੇ ਉਹਨਾਂ ਨੂੰ ਦੋਸ਼ੀ ਸਮਝਿਆ ਜਾਂਦਾ। ਦੂਜੀ ਰਹੀ ਗੱਲ ਇਹ ਜਾਨਵਰਾਂ ਕੁੱਤਿਆਂ ਦਾ, ਇਹਨਾਂ ਦੇ ਹਾਦਸੇ ਬਿਲਕੁਲ ਮਾਈਨਰ ਹੈ। ਕੋਈ ਵੀ ਡੌਗ ਜਿਹੜਾ ਹੈ ਬੇਮਤਲਬ ਅਟੈਕ ਨਹੀਂ ਕਰਦਾ। ਹਾਂ, ਕਿਤੇ ਉਹਨੂੰ ਰੇਬੀਜ਼ ਹੋ ਜਾਏ ਜਾਂ ਉਹਨੂੰ ਪ੍ਰਤਾੜਿਤ ਕੀਤਾ ਜਾਏ, ਰੇਬੀਜ਼ ਦਾ ਹੰਡਰਡ ਪਰਸੈਂਟ ਜਿਹੜਾ ਆਪਾਂ ਕਿਉਰ ਕਰ ਸਕਦੇ ਹਾਂ। ਆਪਾਂ ਇਹਦੇ ਵਾਸਤੇ ਕੰਮ ਵੀ ਕਰਨੇ ਆ, ਲੋਕੀ ਇਹ ਮਿਲ ਕੇ ਇਸ ਚੀਜ਼ਾਂ ਨੂੰ ਕੰਟਰੋਲ ਕਰ ਸਕਦੇ ਨੇ, ਬਟ ਲੋਕੀ ਇਹ ਚੀਜ਼ਾਂ ਨੂੰ ਕੁਝ ਨਹੀਂ, ਉਹ ਹਮੇਸ਼ਾ ਇਹ ਸੌਫਟ ਜਿਹੜੇ ਵਿਚਾਰੇ ਬੇਜ਼ੁਬਾਨ ਨੇ, ਬੋਲ ਨਹੀਂ ਸਕਦੇ, ਹਮੇਸ਼ਾ ਆਪਣੀ ਫਰਸਟ੍ਰੇਸ਼ਨ ਜਿਹੜੀ ਹੈ ਉਹਨਾਂ ਤੇ ਰਹਿ ਕੇ ਉਤਾਰਦੇ ਨੇ।
ਇੱਕ ਧੜਾ ਇਹੋ ਜਿਹਾ ਵੀ ਹੈਗਾ ਜਿਹੜਾ supreme court ਦੇ ਇਸ ਫੈਸਲੇ ਦੀ ਸ਼ਲਾਘਾ ਕਰਦਾ ਪਿਆ, ਕਹਿੰਦਾ ਪਿਆ ਕਿ ਹੋਣਾ ਚਾਹੀਦਾ ਸ਼ੈਲਟਰ ਹਾਊਸ, ਕਿਉਂਕਿ ਬੱਚੇ ਬਜ਼ੁਰਗ ਰੋਜ਼ਾਨਾ ਹਾਦਸਿਆਂ ਦੇ ਸ਼ਿਕਾਰ ਹੋ ਰਹੇ।
ਸ਼ੈਲਟਰ ਹਾਊਸ ਤੁਸੀਂ ਜਾ ਕੇ ਦੇਖੋ, ਜਿਹੜੀਆਂ ਗਊਸ਼ਾਲਾ ਬਣੀਆਂ ਆ ਸਰਕਾਰੀ, ਤੁਸੀਂ ਉੱਥੇ ਜਾ ਕੇ ਦੇਖੋ ਕਿ ਉੱਥੇ ਵਿਚਾਰੀਆਂ ਜਿਹੜੀਆਂ ਗਾਈਆਂ ਰਹਿੰਦੀਆਂ, ਉਹਨਾਂ ਦੇ ਪਿੰਜਰ ਨਿਕਲੇ ਦੇ ਨੇ, ਉਹਨਾਂ ਨੂੰ ਖਾਣਾ ਵੀ ਨਹੀਂ ਮਿਲਦਾ ਕਿਉਂਕਿ ਉਹ ਆਪਣੀ ਆਵਾਜ਼ ਨਹੀਂ ਚੁੱਕ ਸਕਦੇ। ਇਹਦਾ ਮਤਲਬ ਇਹ ਹੈ ਕਿ ਸ਼ੈਲਟਰ ਹੋਮ ਦੇ ਨਾਮ ਤੇ ਅਸੀਂ ਉਹਨਾਂ ਨੂੰ ਠੂਸ ਦਈਏ, ਉਹਨਾਂ ਨੂੰ ਇੱਕ ਤਰੀਕੇ ਦਾ ਮਾਰਨ ਦੇ ਆਦੇਸ਼ ਨੇ। ਇਸ ਤੋਂ ਚੰਗਾ ਤੇ supreme court ਇਹ ਆਦੇਸ਼ ਕੱਢੇ ਕਿ ਇਹਨਾਂ ਨੂੰ ਤਲਵਾਰ ਲਓ ਤੇ ਵੱਢ ਦਿਓ, ਤਾਂ ਕਿ ਜਿਹੜੇ ਡੌਗ ਐਨੀਮਲ ਹੇਟਰਸ ਨੇ ਉਹ ਖੁਸ਼ ਹੋ ਜਾਣ, ਉਹਨਾਂ ਦੀ ਆਤਮਾ ਤ੍ਰਿਪਤ ਹੋ ਜਾਏ ਆਪੇ। ਬਾਕੀ ਰੱਬ ਉੱਪਰਲੀ ਅਦਾਲਤ ਜਿਹੜੀ ਸਭ ਤੋਂ ਵੱਡੀ ਹੈ, ਉਹ supreme court ਤੋਂ ਵੀ ਉੱਪਰ ਹੈ। ਅਸੀਂ ਸਿਰਫ ਹੁਣ ਉਹਨਾਂ ਤੇ ਉਮੀਦ ਰੱਖਦੇ ਹਾਂ, ਬਾਕੀ ਆਪਾਂ ਹਾਰ ਅਜੇ ਵੀ ਨਹੀਂ ਮੰਨੀ ਤੇ ਨਾ ਕਦੀ ਮੰਨਾਂਗੇ। ਇਹਨਾਂ ਦੇ ਹੱਕ 'ਚ ਖੜੇ ਰਹੇ ਸੀ ਤੇ ਖੜੇ ਰਵਾਂਗੇ।
ਸ਼ੈਲਟਰ ਹਾਊਸ supreme court ਗੱਲ ਕਰਦਾ ਆ, ਤੁਸੀਂ ਵੀ ਤੇ ਸ਼ੈਲਟਰ ਹਾਊਸ ਚਲਾਉਂਦੇ ਹੋ, ਇੱਥੇ ਵੀ ਵੱਡੀ ਗਿਣਤੀ 'ਚ ਜਿਹੜੇ ਡੌਗਸ ਆ ਉਹਨਾਂ ਦਾ ਕੇਅਰ ਕੀਤਾ ਜਾਂਦਾ, ਕਿਉਂ ਸਰਕਾਰ ਕਿਉਂ ਨਹੀਂ ਕਰ ਸਕਦੀ ਹੈ?
ਸਰਕਾਰ ਇਸ ਕਰਕੇ ਨਹੀਂ ਕਰ ਸਕਦੀ, ਤੁਸੀਂ ਮੇਰੀ ਹਾਲਤ ਦੇਖੋ। ਆ ਮੇਰੀ ਰੂਟੀਨ ਜਿਹੜੀ ਸਵੇਰੇ ਸੱਤ ਵਜੇ ਤੋਂ ਸਟਾਰਟ ਹੁੰਦੀ ਹੈ, ਮੈਂ ਸਿਰਫ ਸੱਤ ਸੌ ਬੱਚਿਆਂ ਦੀ ਟੇਕ ਕੇਅਰ ਕਰਨੀ ਆ, ਜਿਹਦੇ ਚ ਗਾਈਆਂ ਵੀ ਨੇ, ਬੰਦਰ ਵੀ ਨੇ, ਈਗਲ ਵੀ ਨੇ, ਹੋਰ ਵੀ ਛੋਟੇ ਪਸ਼ੂ ਨੇ, ਤੇ ਮੈਨੂੰ ਜਿਹੜੀ ਹੈ ਇੱਕ ਮਿੰਟ ਦੀ ਵੀ ਵੇਲ ਨਹੀਂ ਮਿਲਦੀ। ਤੇ ਸਰਕਾਰ ਕਿਆ ਇੰਨਾ ਡੈਡੀਕੇਸ਼ਨ ਦੇ ਸਕਦੀ ਹੈ? ਕਿਉਂਕਿ ਇਹ ਕੰਮ ਉਹੀ ਕਰ ਸਕਦਾ ਹੈ ਜਿਹਨੂੰ ਇਹਨਾਂ ਨਾਲ ਮੁਹੱਬਤ ਹੋਵੇ। ਜਿਹੜੇ ਡਿਊਟੀ ਦੇਣ ਵਾਲੀਆਂ ਕੰਮ ਹੈ, ਤੁਸੀਂ ਜਾ ਕੇ ਦੇਖੋ ਗੋਸ਼ਾਲਾ 'ਚ, ਤੁਸੀਂ ਉਹਨਾਂ ਦੇ ਐਗਜ਼ਾਮਪਲ ਮੈਂ ਤੁਹਾਨੂੰ ਦੇ ਕਰਨੀ ਆ। ਡੌਗ ਸ਼ੈਲਟਰ ਦਾ ਤੇ ਮੈਨੂੰ ਨਹੀਂ ਪਤਾ, ਕਈ ਸਰਕਾਰੀ ਗੋਸ਼ਾਲਾ ਹੈ, ਉੱਥੇ ਜਾ ਕੇ ਵਿਜ਼ਿਟ ਕਰੋ ਤੇ ਤੁਹਾਨੂੰ ਰਿਐਲਿਟੀ ਪਤਾ ਚੱਲੇਗੀ ਕਿ ਰਿਐਲਿਟੀ ਕੋਸੋਂ ਦੂਰ ਹੈ।
ਜਤਨ ਜਤਨ ਇੱਕ ਸਵਾਲ ਹੈ ਕਿ ਬਹੁਤ ਸਾਰੀਆਂ ਇਨਸਾਨੀ ਜ਼ਿੰਦਗੀਆਂ ਤੇ ਵੀ ਭਾਰੂ ਪੈਂਦੇ ਨੇ, ਕਈ ਵਾਰ ਅਵਾਰਾ ਪਸ਼ੂ ਇਨਸਾਨੀ ਜ਼ਿੰਦਗੀਆਂ ਚਲੇ ਜਾਂਦੀਆਂ ਨੇ, ਬੱਚਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ, ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਅਵਾਰਾ ਪਸ਼ੂ ਹੋਣ, ਅਵਾਰਾ ਕੁੱਤੇ ਹੋਣ।
ਉਹਨਾਂ ਨੂੰ ਪੂਰਾ ਪੇਟ ਭਰ ਕੇ ਚਾਰਾ ਵੀ ਨਹੀਂ ਮਿਲਦਾ, ਜਿਹੜੀ ਕਿ ਸਰਕਾਰ ਦਾਅਵੇ ਕਰਦੀ ਹੈ ਕਿ ਆਪਾਂ ਇਹਨਾਂ ਨੂੰ ਇੰਨਾ ਚਾਰਾ ਖਿਲਾਉਂਦੇ ਹਾਂ। ਉਹਨਾਂ ਦੀ ਹੈਲਥ ਦੇਖੋ ਤੇ ਉਹਨਾਂ ਦਾ ਚਾਰਾ ਦੇਖੋ, ਹੱਡੀਆਂ ਨਿਕਲੀਆਂ ਪਈਆਂ, ਮਰੀਆਂ ਪਈਆਂ। ਉਹ ਅੱਜ ਮਰ ਜਾਣ, ਕੱਲ੍ਹ ਮਰ ਜਾਣ, ਕੋਈ ਪਰਵਾਹ ਨਹੀਂ।
ਲੋਕਾਂ ਦੇ ਉੱਤੇ ਵੀ ਤੇ ਭਾਰੂ ਹੈ ਇਹ ਪਸ਼ੂ ਜਿਹੜੇ ਅਵਾਰਾ ਚੱਲਦੇ ਪਏ ਆ। ਪਠਾਨਕੋਟ ਦੀ ਗੱਲ ਕਰੀਏ, ਪਿਛਲੇ ਦਿਨਾਂ ਵਿੱਚ ਵੱਡਾ ਇੱਕ ਹਾਦਸਾ ਹੋਇਆ, ਲੋਕਾਂ ਦੀ ਜਾਨਾਂ ਵੀ ਕਈ ਵਾਰ ਜਾ ਚੁੱਕੀਆਂ, ਡੌਗਸ ਦੇ ਕੱਟਣ ਨਾਲ ਵੀ ਜਾਨਾਂ ਗਈਆਂ ਪਠਾਨਕੋਟ ਦੇ ਵਿੱਚ।
ਦੇਖੋ, ਡੌਗਸ ਦੇ ਕੱਟਣ ਨਾਲ ਜਾਣਾ, ਡੌਗਸ ਜਿਹੜਾ ਬਿਮਾਰ ਹੈ ਉਹ ਨਹੀਂ ਦੱਸੇਗਾ ਕਿ ਮੈਨੂੰ ਰੇਬੀਜ਼ ਹੈ। ਇਹ ਤੇ ਪ੍ਰੋਟੈਕਸ਼ਨ ਇਨਸਾਨ ਨੂੰ ਚਾਹੀਦੀ ਹੈ ਕਿ ਜੇ ਤੁਹਾਨੂੰ ਡੌਗ ਬਾਈਟ ਹੋਇਆ, ਤੁਸੀਂ ਜਾ ਕੇ ਫ੍ਰੀ 'ਚ ਸਰਕਾਰੀ ਹਸਪਤਾਲ ਨੇ, ਉੱਥੇ ਫ੍ਰੀ 'ਚ ਇੰਜੈਕਸ਼ਨ ਲੱਗਦੇ ਨੇ। ਔਰ ਡੌਗ ਦਾ ਤੇ ਕੋਈ ਕਸੂਰ ਨਹੀਂ, ਜੇ ਆਪਾਂ ਇੰਜੈਕਸ਼ਨ ਨਹੀਂ ਲਗਾਇਆ ਉਹ ਕਸੂਰ ਇਨਸਾਨ ਦਾ ਹੀ ਹੈ। ਇਨਸਾਨ ਆਪਣੀਆਂ ਕਮੀਆਂ ਵੀ ਹਮੇਸ਼ਾ ਜਾਨਵਰਾਂ ਤੇ ਕਿਉਂ ਲੱਦਦਾ ਹੈ?
ਠੀਕ ਹੈ।
ਮੈਨੂੰ ਤੇ ਹਰ ਗੱਲ ਦੇ ਵਿੱਚ ਜੇ ਉਹਨਾਂ ਦੇ ਰੂਟ ਤੇ ਜਾਓ ਤੇ ਇਨਸਾਨਾਂ ਦਾ ਹੀ ਲੱਗਦਾ। ਆਏ ਦਿਨ ਇਨਸਾਨ।
ਠੀਕ ਹੈ ਜਤਨ, ਬਹੁਤ ਸ਼ੁਕਰੀਆ। ਜਤਨ ਸ਼ਰਮਾ ਮੇਰੇ ਸਹਿਯੋਗੀ ਪਠਾਨਕੋਟ ਤੋਂ ਗੱਲਬਾਤ ਕਰ ਰਹੇ ਸੀ। ਇੱਕ ਔਰਤ ਨੇ ਜੋ ਸ਼ੈਲਟਰ ਹੋਮ ਚਲਾਉਂਦੇ ਨੇ, ਖਾਸ ਕਰ ਡੌਗਸ ਦੇ ਲਈ, stray dogs ਦੇ ਲਈ। ਪਰ ਇੱਕ ਬਹਿਸ ਦਾ ਮੁੱਦਾ ਇਹ ਕਿ ਜੋ ਫੈਸਲਾ ਆਇਆ ਉਸ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਐਕਸ਼ਨ ਰਿਐਕਸ਼ਨ ਦੇਖਣ ਨੂੰ ਮਿਲਦਾ ਹੈ।